ਮੋਹਾਲੀ ਦੀ ਸੀਬੀਆਈ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਸੁਣਾਇਆ ਗਿਆ, ਜਿਸ ਵਿੱਚ ਉੱਨੀ ਸੌ ਤਰਾਨਵੇਂ ਦੇ ਝੂਠੇ ਪੁਲਿਸ ਮੁਕਾਬਲੇ ਵਿੱਚ ਦੋ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਗਿਆਰਾਂ ਜਾਣਿਆਂ ਨੂੰ ਨਾਮਜ਼ਦ ਕੀਤਾ ਗਿਆ ਸੀ ਅਤੇ ਸੀਬੀਆਈ ਕੋਰਟ ਵੱਲੋਂ ਦੋ ਜਾਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਅਤੇ ਪੰਜ ਆਰੋਪੀਆਂ ਨੂੰ ਕੇਸ ਵਿੱਚੋਂ ਬਰੀ ਕਰ ਦਿੱਤਾ ਗਿਆ ਹੈ ਅਤੇ ਸੁਣਵਾਈ ਦੇ ਦਰਮਿਆਨ ਚਾਰ ਜਾਣਿਆਂ ਦੀ ਮੌਤ ਵੀ ਹੋ ਚੁੱਕੀ ਹੈ।
ਕੀਤਾ ਜੱਜ ਸਾਹਿਬ?
ਉਹ ਮੈਂ ਐਸਐਚਓ ਸੀਗਾ ਜੀ ਉੱਥੇ।
ਕਿੱਥੇ?
ਐਸਐਚਓ ਪੱਟੀ ਸੀਗਾ ਜੀ।
ਮਤਲਬ ਜਿਹੜੇ ਨਿਚਲੇ ਸਤਰ ਦੇ ਅਧਿਕਾਰੀ ਸੀਗੇ, ਉਹ ਮਤਲਬ ਉਹਨਾਂ ਦੇ ਗਾਜ ਗਿਰ ਗਈ, ਇਹ ਕਿਤੇ ਕਿਤੇ ਇਹ ਕਹਿ ਸਕਦੇ ਹੋ ਤੁਸੀਂ।
ਭਾਈ, ਉੱਨੀ ਸੌ ਤਰਾਨਵੇਂ ਦੀ ਗੱਲ ਆ।
ਮੇਰਾ ਨਾਮ ਮਹਿੰਦਰ ਕੌਰ।
ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਸਜ਼ਾ ਚਾਹੀਦੀ ਸੀ ਮੈਨੂੰ ਮਿਲਣੀ ਜੀ।
ਜਿਹੜੇ ਬਰ- ਬਰੀ ਹੋ ਗਏ।
ਜਿਹੜੇ ਬਰੀ ਦੋਸ਼ੀ ਹੋ ਗਏ ਆ, ਕਸ਼ਮੀਰਾ ਸਿੰਘ ਆਰਡਰ ਉਹਨੇ ਦਿੱਤੇ ਸੀ, ਉਹ ਬਰੀ ਹੋ ਗਏ ਆ, ਉਹਨਾਂ ਨੂੰ ਸਜ਼ਾ
ਬਰੀ ਹੋ ਗਏ।
ਤੁਹਾਨੂੰ ਯਾਦ ਘਰੇ ਕੌਣ ਕੌਣ ਆਇਆ ਸੀ ਜਦੋਂ ਉਸ ਟਾਈਮ ਚੱਕਣ ਆਏ ਸੀ?
ਚਾਹੀਦੀ ਸੀ ਜੀ। ਹਾਂਜੀ।
ਘਰੋਂ ਚੱਕੇ ਸੀ ਇਹ?
ਘਰੋਂ ਚੱਕਿਆ ਸੀ ਜੀ। ਹਾਂ, ਮੇਰੇ ਹਸਬੰਡ ਸੀ। ਚਾਰ ਬੱਚੇ ਸੀ ਮੇਰੇ, ਬੜੀ ਮੁਸ਼ਕਲ ਨਾਲ ਪਾਲੇ ਆ ਜੀ ਮੈਂ। ਬੜੀ ਮੁਸ਼ਕਲ ਕੱਟੀ ਤੇ ਸਾਨੂੰ ਕੋਈ ਅਹ, ਇਨਸਾਫ ਨਹੀਂ ਮਿਲਿਆ। ਜਿਹੜੇ ਸਿੰਘਾਂ ਨੇ ਮਾਰੇ ਉਹਨਾਂ ਨੂੰ ਪੈਸਾ ਵੀ ਮਿਲ ਗਿਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਵੀ ਮਿਲ ਗਈਆਂ, ਤੇ ਜਿਹੜੇ ਪੁਲਿਸ ਨੇ ਮਾਰੇ ਉਹਨਾਂ ਨੂੰ ਕੁਝ ਵੀ ਨਹੀਂ, ਉਹ ਰੁਲਦੇ ਫਿਰਦੇ ਅਜੇ ਤੱਕ।
ਨਜਾਇਜ਼ ਮਾਰੇ ਨੇ।
ਨਜਾਇਜ਼ ਮਾਰੇ ਗਏ ਆ।
ਨਜਾਇਜ਼ ਮਾਰੇ।
ਦੋਸ਼ੀ ਕਰਾਰ ਦਿੱਤਾ, ਕੀ ਤੁਸੀਂ ਸਜ਼ਾ ਦੀ ਮੰਗ ਕਰਦੇ ਹੋ?
ਨਜਾਇਜ਼। ਮੈਨੂੰ ਮੌਤ ਸਜ਼ਾ ਚਾਹੀਦੀ ਹੈ ਜੀ।
ਮੇਰਾ ਰਾਜਵੀਰ ਨਾਂ ਹੈ ਜੀ, ਮੇਰੀ ਪੰਜ ਸਾਲ ਦੀ ਉਮਰ ਸੀ, ਸਨ of Sukhwant Singh. ਮੈਂ ਸਭ ਤੋਂ ਛੋਟਾ ਹਾਂ ਜੀ। ਮੇਰੇ ਦੋ ਸਿਸਟਰ ਨੇ, ਇੱਕ ਬ੍ਰਦਰ ਸੀ, ਉਹ ਵੱਡੇ ਨੇ। ਤੇ ਵੀ ਸੀਤਾਰਾਮ ਚੱਕਣ ਆਇਆ ਸੀ। ਮੈਂ ਤਾਂ ਛੋਟਾ ਸੀ, ਬਾਅਦ ਚ ਦਾਦਾ ਜੀ ਦੱਸਦੇ ਸੀ, ਮੰਮੀ ਹੁਣੀ ਦੱਸਦੇ ਹੁੰਦੇ ਸੀ, ਪਰ ਮੈਂ ਮੈਨੂੰ ਥੋੜੀ ਥੋੜੀ ਸੰਭਾਲ ਆ ਵੀ ਜਦੋਂ ਇਹ ਚੱਕਣ ਆਏ ਸੀ, ਮੈਨੂੰ ਸਵੇਰੇ ਗੋਦੀ ਚੱਕਿਆ ਹੋਇਆ ਸੀ, ਮੈਨੂੰ ਚੱਕਿਆ ਹੋਇਆ ਸੀ ਪੰਜ ਵਜੇ। ਮੇਰਾ ਬਹੁਤ ਜ਼ਿਆਦਾ ਉਹ ਪਿਆਰ ਸੀ, ਜਾਂ ਲਾ ਲਓ ਮੈਂ ਜਿੱਦ ਜ਼ਿਆਦੀ ਕਰਦਾ ਹੋਊਂਗਾ, ਮੈਂ ਨਾਲ ਰਹਿੰਦਾ ਸੀ।
ਅੱਛਾ, ਬਹੁਤ ਸਾਰੇ ਘੱਟ ਹੋਏ ਨੇ ਜਿਹੜੇ ਅ, ਸ਼ਾਦੀ ਵਾਲੇ ਜਿਹੜੇ ਆਮ ਤੌਰ ਤੇ ਨੌਜਵਾਨ ਸੀ ਜਿਹੜੇ ਅਨਮੈਰਿਡ ਸੀਗੇ।
ਹਾਂਜੀ, ਹਾਂਜੀ।
ਪਹਿਲੀ ਵਾਰ ਇੱਕ ਦੋ ਕੇਸ ਰਿਲੇਟਡ ਆਇਆ।
ਹਾਂਜੀ ਹਾਂਜੀ ਇਹ ਸੀਤਾਰਾਮ ਦੱਸਿਆ ਐਡਵੋਕੇਟ ਸਾਹਿਬ ਨੇ ਵੀ ਉਹੀ ਸੀਤਾਰਾਮ ਸੀ ਜਿੰਨੇ ਉਥੋਂ ਪੱਟੀ ਦੇ ਵਿੱਚੋਂ ਹਸਪਤਾਲ ਚੋਂ ਬੰਦਾ ਚੱਕ ਕੇ ਦੁਬਾਰਾ ਮਾਰਿਆ ਸੀ। ਤੇ ਇਹਨੂੰ ਹੋਣੀ ਚਾਹੀਦੀ ਸਜ਼ਾ, ਬਾਕੀਆਂ ਨੂੰ ਵੀ ਹੋਣੀ ਚਾਹੀਦੀ ਸੀ ਜਿਨ੍ਹਾਂ ਨੇ।
ਰਾਜਵੀਰ ਜੀ, ਤੁਸੀਂ ਪੁਲਿਸ ਚੋਂ, ਪੁਲਿਸ ਇਹੋ ਜਿਹੇ ਕੰਮ ਕਰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ। ਦੇ- ਦੇਖੋ, ਮੈਂ ਮੈਂ ਦੋ ਹਜ਼ਾਰ ਬਹੁਤ ਲੇਟ ਭਰਤੀ ਹੋਇਆ ਹੈ ਨਾ, ਹੁਣ ਬਹੁਤ ਹੁਣ ਕੋਈ ਇਦਾਂ ਦੀ ਗੱਲ ਹੈ ਨਹੀਂ ਹੈ।
ਪੁਲਿਸ ਨੌਕਰੀ ਕਰ ਰਹੇ ਹੋ।
ਉਹ ਸਮਾਂ ਹੀ ਇਦਾਂ ਦਾ ਲਾ ਲਓ ਸਮਾਂ ਸੀ, ਨਜਾਇਜ਼ ਚੁੱਕ ਕੇ ਮਾਰੇ ਗਏ ਸੀ। ਦੇਖੋ, ਸਾਰੀ ਪੁਲਿਸ ਮਾੜੀ ਵੀ ਨਹੀਂ ਹੁੰਦੀ। ਦੇਖੋ, ਉਹਨਾਂ ਦੇ ਵਿੱਚੋਂ ਸੀਤਾਰਾਮ ਮਾੜਾ ਸੀ ਨਾ ਜੀ, ਸੀਤਾਰਾਮ ਨੂੰ ਸਜ਼ਾ ਹੋਈ। ਅੱਜ ਉਹਦਾ ਪਰਿਵਾਰ ਰੋਂਦਾ, ਉਹਦਾ ਪਰਿਵਾਰ ਅੱਜ ਰੋਂਦਾ, ਅਸੀਂ ਤੀਹ ਸਾਲ ਰੋਏ ਹਾਂ ਜੀ, ਅਸੀਂ ਰੋਏ ਹਾਂ ਇੱਥੇ। ਮੈਂ ਗੁ- ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, ਮੈਂ ਗੁਰੂ ਆਸਰਾ ਟਰਸਟ 'ਚ ਪੜ੍ਹਿਆ, ਨਿੱਕਾ ਜਿਹਾ ਹੁੰਦਾ ਹੈ ਨਾ ਜੀ, ਕਿੱਦਾਂ ਅੱਗੇ ਦੀ ਅੱਗੇ ਬਾਹਰ ਆਪਦੀ ਮਿਹਨਤ ਕਰੀ ਆ। ਪਰ ਇਹ ਜੇ ਇਹ ਸਾਰੀਆਂ ਚੀਜ਼ਾਂ ਨਾ ਹੋਈਆਂ ਹੁੰਦੀਆਂ, ਅਸੀਂ ਵੀ ਚੰਗੇ ਸਕੂਲਾਂ 'ਚ ਪੜ੍ਹਦੇ, ਚੰਗੀਆਂ ਨੌਕਰੀਆਂ ਲੈਂਦੇ, ਚੰਗਾ ਭਵਿੱਖ ਹੁੰਦਾ ਜੀ।
ਠੀਕ।
ਇੱਕ ਝੂਠੇ ਪੁਲਿਸ ਮੁਕਾਬਲੇ ਦਾ ਕੇਸ ਆ ਉੱਨੀ ਸੌ ਤਰਾਨਵੇਂ ਦਾ। ਇਹ ਛੇ ਦੋ ਉੱਨੀ ਸੌ ਤਰਾਨਵੇਂ ਨੂੰ ਪੱਟੀ ਪੁਲਿਸ ਨੇ ਜਿਹੜੇ ਦੋ ਨੌਜਵਾਨ ਸੁਖਵੰਤ ਸਿੰਘ ਤੇ ਬਲਦੇਵ ਸਿੰਘ ਦੇਬਾ, ਜਿਨ੍ਹਾਂ ਨੂੰ ਕੁਛ ਦਿਨ ਪਹਿਲੋਂ ਉਹਨਾਂ ਦੇ ਘਰਾਂ ਤੋਂ ਗਲਾਲੀਪੁਰ ਤੋਂ ਤੇ ਬਾਹਮਣੀ ਵਾਲਾ ਪਿੰਡ ਤੋਂ, ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੈਂਦੇ ਸੀ, ਉੱਥੋਂ ਚੱਕਿਆ ਸੀ ਤੇ ਉਸ ਤੋਂ ਬਾਅਦ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਤੇ ਉਹਨਾਂ ਨੂੰ ਇਹ ਸ਼ੋਅ ਕਰ ਦਿੱਤਾ ਕਿ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਸੀ ਤੇ ਇਹ ਦੋ ਨੌਜਵਾਨ ਜਿਹੜੇ ਆ ਉਹ ਟਰੈਕਟਰ ਤੇ ਆ ਰਹੇ ਸੀ, ਤੇ ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੌਜਵਾਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਤੇ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਇਹ ਜਿਹੜੇ ਦੋ ਨੌਜਵਾਨ ਆ ਮਾਰੇ ਗਏ। ਪਰ ਜਿਹੜੇ ਇਹ ਦੋਵੇਂ ਨੌਜਵਾਨ ਸੀ, ਇਹਨਾਂ ਨੂੰ ਕੁਛ ਦਿਨ ਉਹਨਾਂ ਦੇ ਘਰਾਂ ਤੋਂ ਥਾਣਾ ਪੱਟੀ ਤੇ ਕੈਰੋਂ ਦੀ ਪੁਲਿਸ ਨੇ ਘਰੋਂ ਚੱਕਿਆ ਸੀ ਤੇ ਨਜਾਇਜ਼ ਹਿਰਾਸਤ ਦੇ ਵਿੱਚ ਰੱਖ ਕੇ ਇਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ, ਜਿਹਦੀ ਇਹਦੀ ਜਾਂਚ ਆ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਸੀਬੀਆਈ ਨੂੰ ਦਿੱਤੀ ਗਈ ਸੀ। ਸੀਬੀਆਈ ਨੇ ਇਹਦੇ ਵਿੱਚ ਗਿਆਰਾਂ ਬੰਦਿਆਂ ਦੇ ਖਿਲਾਫ ਜਿਹੜਾ ਚਲਾਨ ਦਿੱਤਾ ਸੀ, ਕਿਉਂਕਿ ਇਹ ਕੇਸ ਅਠਾਈ ਉਨੱਤੀ ਸਾਲ ਜਿਹੜਾ ਵਾ ਵੱਖ-ਵੱਖ ਅਦਾਲਤਾਂ ਦੇ ਵਿੱਚ ਸਟੇ ਰਿਹਾ ਤੇ ਜਿਹੜੇ ਇਹਦੇ ਵਿੱਚ ਉਨਤਾਲੀ ਗਵਾਹ ਹੀ, ਜਿਹੜੇ ਮੌਕੇ ਦੇ ਗਵਾਹ ਹੀ ਜਾਂ ਦੂਜੇ ਹੀ, ਉਹਨਾਂ ਦੇ ਵਿੱਚੋਂ ਤੇਈ ਗਵਾਹਾਂ ਦੀ ਤੇ ਜਿਹੜੀ ਆ ਡੈਥ ਹੋ ਗਈ, ਕੋਈ ਵੀ ਮੌਕੇ ਦਾ ਗਵਾਹ ਜਿਹੜਾ ਬਚਿਆ ਨਹੀਂ। ਤੇ ਤੀਹ ਸਾਲ ਉਨੱਤੀ ਸਾਲ ਇਹ ਕੇਸ ਜਿਹੜਾ ਵਾ ਵੱਖ-ਵੱਖ ਅਦਾਲਤਾਂ ਦੇ ਵਿੱਚ ਜਿਹੜਾ ਸਟੇ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਅੱਜ ਮਾਨਯੋਗ ਸੀਬੀਆਈ ਅਦਾਲਤ ਨੇ ਜਿਹੜਾ ਫੈਸਲਾ ਸੁਣਾਇਆ ਵਾ, ਉਹਦੇ ਵਿੱਚ ਜਿਹੜੇ ਚਾਰ ਅਕਿਊਜ਼ਡ ਸੀ ਉਹਦੇ ਉਹਨਾਂ ਦੀ ਤੇ ਪਹਿਲੋਂ ਡੈਥ ਹੋ ਚੁੱਕੀ ਸੀ ਤੇ ਜਿਹੜੇ ਛੇ ਆ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ, ਕਿਉਂਕਿ ਸਬੂਤਾਂ ਦੀ ਘਾਟ ਦਾ ਕਰਕੇ ਤੇ ਨਾ ਉਹਨਾਂ ਦੇ ਖਿਲਾਫ ਕੋਈ ਕੋਰਟ ਦੇ ਵਿੱਚ ਜਿਹੜਾ ਐਵੀਡੈਂਸ ਆਇਆ। ਦੋ ਸਿਰਫ ਇੱਕ ਸੀਤਾਰਾਮ ਨੂੰ ਤਿੰਨ ਸੌ ਦੋ, ਇੱਕ ਸੌ ਵੀਹ ਬੀ, ਦੋ ਸੌ ਅਠਾਰਾਂ ਤੇ ਦੋ ਸੌ ਇੱਕ ਦੇ ਵਿੱਚ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਉਹਦੀ ਜਿਹੜੀ ਸਜ਼ਾ ਵਾ ਆਉਣ ਵਾਲੀ ਛੇ ਤਰੀਕ ਨੂੰ ਸ਼ੁੱਕਰਵਾਰ ਸੁਣਾਈ ਜਾਏਗੀ। ਤੇ ਜਿਹੜਾ ਰਾਜਪਾਲ ਆ ਉਹਨੂੰ ਦੋ ਸੌ ਅਠਾਰਾਂ ਤੇ ਇੱਕ ਸੌ ਵੀਹ ਬੀ ਦੇ ਵਿੱਚ ਜਿਹੜਾ ਵਾ ਉਹ ਦੋਸ਼ੀ ਕਰਾਰ ਦਿੱਤਾ ਗਿਆ ਤੇ ਇਹਨਾਂ ਬਾਕੀ ਜਿਹੜੇ ਬੰਦੇ ਨੇ ਉਹਨਾਂ ਨੂੰ ਬੈਨੀਫਿਟ ਆਫ ਡਾਊਟ ਦੇ ਕੇ ਤੇ ਬਰੀ ਕਰ ਦਿੱਤਾ ਗਿਆ। ਇਹ ਜਿਹੜਾ ਕੇਸ ਪਰਿਵਾਰ ਨੇ ਲੰਮੇ ਸਮੇਂ ਤੱਕ ਲੜਿਆ, ਕਿਉਂਕਿ ਵੱਖ-ਵੱਖ ਅਦਾਲਤਾਂ ਦੇ ਵਿੱਚ ਸਟੇ ਰਹਿਣ ਦਾ ਕਰਕੇ ਇਹਦੇ ਵਿੱਚ ਜੋ ਐਵੀਡੈਂਸ ਤੁਰੰਤ ਕੋਰਟ ਦੇ ਵਿੱਚ ਆ ਜਾਂਦਾ ਤੇ ਇਹ ਸਾਰੇ ਜਿਹੜੇ ਅਕਿਊਜ਼ਡ ਬਰੀ ਹੋ ਗਏ ਨੇ, ਇਹ ਸਜ਼ਾ ਹੋ ਸਕਦੇ ਸੀ, ਕਿਉਂਕਿ ਸਾਡੀਆਂ ਜਿਹੜੀਆਂ ਉੱਚ ਅਦਾਲਤਾਂ ਦੇ ਵਿੱਚ ਲੰਮਾ ਸਮਾਂ ਇਹ ਕੇਸ ਸਟੇ ਰਹਿਣ ਦਾ ਕਰਕੇ ਅੱਜ ਜਿਹੜਾ ਇਹਦਾ ਇਹ ਇਹ ਘਟੀਆ ਹਸ਼ਰ ਜਿਹੜਾ ਹੋਇਆ, ਸਿਰਫ ਦੋ ਬੰਦਿਆਂ ਨੂੰ ਜਿਹੜੀ ਆ ਇੱਕ ਦੋ ਬੰਦਿਆਂ ਨੂੰ ਮਾਰਨ ਦੇ ਫੇਕ ਐਨਕਾਊਂਟਰ ਦੇ ਵਿੱਚ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਬਾਕੀਆਂ ਨੂੰ ਬਰੀ ਕਰ ਦਿੱਤਾ ਗਿਆ।
ਅੱਬਾਸ ਸਿੰਘ ਹੈ ਜੀ।
ਅਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਉੱਨੀ ਸੌ ਤਰਾਨਵੇਂ ਦਾ ਜਿਹੜਾ ਫੈਸਲਾ ਹੈ?
ਅ, ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਜੀ, ਇਹ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਜੀ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਤੇ ਇਸ ਕੇਸ ਦੇ ਵਿੱਚ ਐਕਚੁਅਲ ਹੋਇਆ ਕਿ ਅਸੀਂ ਦੋ ਜਿਹੜੇ ਡਿਸੀਜ਼ਡ ਪਰਸਨ ਸੀਗੇ, ਉਹਨਾਂ ਦਾ ਮੁਕਾਬਲਾ ਦਿਖਾਇਆ ਗਿਆ ਸੀਗਾ ਜੀ। ਇਹ ਮੁਕਾਬਲਾ ਜਿਹੜਾ ਦਿਖਾਇਆ ਗਿਆ ਸੀਗਾ, ਉੱਨੀ ਸੌ ਤਰਾਨਵੇਂ ਦੇ ਵਿੱਚ ਦਿਖਾਇਆ ਗਿਆ ਸੀ। ਫਿਰ ਐਫ ਆਈ ਆਰ ਲੌਜ ਹੁੰਦੀ ਹੈ। ਉਸ ਤੋਂ ਬਾਅਦ ਉੱਨੀ ਸੌ ਪਚਾਨਵੇਂ ਦੇ ਵਿੱਚ ਬਾਈ ਸੁਪਰੀਮ ਕੋਰਟ ਆਰਡਰਸ ਇਹ ਟਰਾਂਸਫਰ ਕਰ ਦਿੱਤਾ ਜਾਂਦਾ ਜੀ ਕੇਸ ਸੀਬੀਆਈ ਨੂੰ। ਸੀਬੀਆਈ ਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਕੇਸ ਟਰਾਂਸਫਰ ਕਰਨ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਇਹਦਾ ਟ੍ਰਾਇਲ ਚੱਲਦਾ ਹੈ ਜੀ। ਮੈਂ ਇਸ ਕੇਸ ਦੇ ਵਿੱਚ ਡੀਐਸਪੀ ਜਿਹੜੇ ਉਸ ਟਾਈਮ ਦੇ ਸੀਗੇ ਅ, ਕਸ਼ਮੀਰਾ ਸਿੰਘ ਗਿੱਲ, ਉਹਨਾਂ ਨੂੰ ਰਿਪਰੈਜ਼ੈਂਟ ਕੀਤਾ ਜੀ, ਤੇ ਉਹ ਹੁਣ ਮੌਜੂਦਾ ਰਿਟਾਇਰਡ ਏਆਈਜੀ ਸੀਗੇ, ਪ੍ਰੋਵੀਜ਼ਨਲ ਆਈਪੀਐਸ ਸੀਗੇ ਜੀ। ਤੇ ਮੈਂ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਜੀ, ਜਿਹੜਾ ਸਾਡਾ ਜਿੰਨਾ ਕੁ ਰੋਲ ਸੀਬੀਆਈ ਨੇ ਦਿਖਾਇਆ ਹੈ, ਪ੍ਰੋਸੀਕਿਊਸ਼ਨ ਨੇ ਇਹ ਚੀਜ਼ ਦਿਖਾਈ ਸੀ ਕਿ ਜਿਹੜਾ ਇਹ ਮੁਕਾਬਲਾ ਹੋਇਆ ਸੀ, ਇਹ ਝੂਠਾ ਮੁਕਾਬਲਾ ਸੀਗਾ। ਸੈਕੰਡਲੀ, ਇਹਦੇ ਵਿੱਚ ਸਾਡਾ ਰੋਲ ਇੰਨਾ ਕੁ ਦਿਖਾਇਆ ਗਿਆ ਹੈ ਕਿ ਜਿਹੜਾ ਵੀ ਇਹ ਮੁਕਾਬਲਾ ਹੋਇਆ ਸੀਗਾ, ਉਹ under supervision of the then D S P Kashmira Singh Gill ਦੇ ਅੰਡਰ ਹੋਇਆ ਸੀਗਾ। ਬਟ ਡਿਊਰਿੰਗ ਟਰਾਇਲ ਇਹ ਚੀਜ਼ ਸੀਬੀਆਈ ਜਾਂ ਪ੍ਰੋਸੀਕਿਊਸ਼ਨ ਕਹਿ ਲਓ, ਅ, ਇਹ ਚੀਜ਼ ਪ੍ਰੂਵ ਕਰਨ ਦੇ ਅ, ਨਹੀਂ ਪ੍ਰੂਵ ਹੋਇਆ ਗਾ ਉਹਨਾਂ ਤੋਂ, ਤੇ ਇਸ ਕਰਕੇ ਅੱਜ ਸਾਨੂੰ ਐਕੁਇਟਲ ਮਿਲੀ ਹੈ ਤੇ ਜੱਜ ਸਾਹਿਬ ਨੇ ਅੱਜ ਅ, ਸਾਨੂੰ ਬਰੀ ਕੀਤਾ। ਇਹਦੇ ਵਿੱਚ ਇਹਦੇ ਵਿੱਚ ਟੋਟਲ ਜਿਹੜੇ ਗਿਆਰਾਂ ਮੁਲਜ਼ਮ ਸੀਗੇ ਜੀ, ਗਿਆਰਾਂ ਚੋਂ ਚਾਰ ਦੀ ਡੈਥ ਹੋ ਚੁੱਕੀ ਸੀ ਤੇ ਸੱਤ ਮੁਲਜ਼ਮਾਂ ਦੇ ਉੱਤੇ ਟਰਾਇਲ ਚਲਾਇਆ ਗਿਆ ਸੀਗਾ। ਸੱਤਾਂ ਵਿੱਚੋਂ ਮੈਂ ਜਿਹੜਾ ਇੱਕ ਨੂੰ ਰਿਪਰੈਜ਼ੈਂਟ ਕੀਤਾ ਸੀਗਾ। ਅੱਜ ਉਹਨਾਂ ਨੇ ਦੋ ਜਿਹੜੇ ਹੈਗੇ ਆ ਅਕਿਊਜ਼ਡ, ਉਹਨਾਂ ਨੂੰ ਸਜ਼ਾ ਸੁਣਾਈ ਹੈ ਤੇ ਉਹਨਾਂ ਦੀ ਛੇ ਤਰੀਕ ਰੱਖੀ ਹੈ ਕੁਆਂਟਮ ਲਈ, ਤੇ ਜਿਹੜੇ ਜਿਹਨਾਂ ਅਕਿਊਜ਼ਡ ਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ ਸੀਗਾ, ਅ, ਕਸ਼ਮੀਰ ਸਿੰਘ ਗਿੱਲ ਨੂੰ, ਉਹਨਾਂ ਨੂੰ ਇਹਨਾਂ ਨੇ ਅੱਜ ਐਕੁਇਟ ਕੀਤਾ ਜੀ।
ਜਿਨ੍ਹਾਂ ਦਾ ਮੁਕਾਬਲਾ ਬਣਾਇਆ ਗਿਆ ਸੀ, ਉਹਨਾਂ ਦੇ ਨਾਮ ਕੀ ਔਰ ਕਿੱਥੋਂ ਦੇ ਰਹਿਣ ਵਾਲੇ?
ਦੇਖੋ ਜੀ, ਦੋ ਪਰਸਨ ਸੀਗੇ ਜੀ ਜਿਨ੍ਹਾਂ ਦਾ ਮੁਕਾਬਲਾ ਬਣਾਇਆ ਗਿਆ ਸੀਗਾ। ਇੱਕ ਸੀਗੇ ਗੁਰਦੇਵ ਸਿੰਘ ਤੇ ਦੂਜਾ ਸੁਖਵੰਤ ਸੀਗਾ, ਸੁ- ਸੁਖਵੰਤ ਸਿੰਘ ਸੀਗਾ, ਤੇ ਇਹ ਜ਼ਿਲ੍ਹਾ ਪੱਟੀ ਦੇ ਹੀ ਸੀਗੇ ਜੀ, ਤੇ ਐਫ ਆਈ ਆਰ ਵੀ ਉੱਥੇ ਹੀ ਲੌਜ ਹੋਈ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਨੇ ਟ੍ਰਾਂਸਫਰ ਕੀਤਾ ਸੀਬੀਆਈ ਦੇ ਅੰਡਰ, ਤਾਂ ਉਸ ਤੋਂ ਬਾਅਦ ਇਹ ਇੱਥੇ ਟ੍ਰਾਇਲ ਮੋਹਾਲੀ ਕੋਰਟ ਦੇ ਵਿੱਚ ਚੱਲਿਆ ਜੀ।